ਤਾਂ ਅੱਜ ਭਾਈ ਮਨਜੀਤ ਸਿੰਘ ਜੀ ਵੀ ਇੱਥੇ ਮੌਜੂਦ ਨੇ ਸਾਡੇ ਨਾਲ, ਉਹਨਾਂ ਨਾਲ ਵੀ ਗੱਲ ਕਰਦੇ। ਭਾਈ ਸਾਹਿਬ ਜੀ, ਕਿਵੇਂ ਵੇਖਦੇ ਹੋ ਅੱਜ ਸਾਰੀ ਜੋ ਸ਼੍ਰੋਮਣੀ ਅਕਾਲੀ ਦਲ ਜਿਹੜੀ ਮੁੱਢਲੀ ਇਕੱਠੀ ਹੋਈ ਹੈ?
ਹਾਂਜੀ, ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲ ਕੇ ਤੇ ਅਕਾਲੀ ਲੀਡਰਸ਼ਿਪ ਇੱਕ ਮੰਗਾਂ ਦਾ, ਮੰਗਾਂ ਨਹੀਂ, ਇੱਕ ਖਿਮਾ ਜਾਚਨਾ ਦਾ ਇੱਕ ਚਿੱਠਾ ਦੇਣਾ ਚਾਹੁੰਦੇ। ਲਿਖਿਆ ਬੜੀ ਡਿਟੇਲ ਚ, ਸਾਰਾ ਕੁਝ ਵਿੱਚ ਲਿਖਿਆ ਜੋ ਤੁਸੀਂ ਮੈਨੂੰ ਪੁੱਛਣਾ ਚਾਹੁੰਦੇ ਜੇ। ਔਰ ਉਸ ਤੋਂ ਬਾਅਦ ਜਿਹੜਾ ਹੈ ਉਹ ਅਰਦਾਸ ਹੋਊ ਸ਼੍ਰੀ ਅਕਾਲ ਤਖਤ ਸਾਹਿਬ ਤੇ, ਤੇ ਅਰਦਾਸ ਤੋਂ ਬਾਅਦ ਮੱਥਾ ਟੇਕਣਾ ਔਰ ਮੱਥਾ ਟੇਕਣ ਤੋਂ ਬਾਅਦ ਲੰਗਰ ਦੀ ਸੇਵਾ ਹੈ। ਉਸ ਤੋਂ ਬਾਅਦ ਬਾਬੇ ਭੂਰੀ ਵਾਲਿਆਂ ਦੇ ਜਾਣਾ, ਫਿਰ ਸਿੰਘ ਸਾਹਿਬ ਭਾਈ ਰਾਮ ਸਿੰਘ ਜੀ ਉਹਨਾਂ ਦੇ ਘਰ ਚਾਹ ਦਾ ਪ੍ਰੋਗਰਾਮ ਉੱਥੇ ਵੀ ਰੱਖਿਆ, ਸਾਰੀ ਲੀਡਰਸ਼ਿਪ ਨੇ ਉੱਥੇ ਪਹੁੰਚਣਾ।
ਪਰ ਸੱਤਾ ਦਾ ਸੁੱਖ ਭੋਗਣ ਤੋਂ ਬਾਅਦ, ਹੁਣ ਦਸ ਸਾਲ ਬਾਅਦ ਸੱਤਾ ਦਾ ਸੁੱਖ ਭੋਗਿਆ, ਉਸ ਤੋਂ ਬਾਅਦ ਇਹ ਲੀਡਰ ਹੁਣ ਬੋਲਣ ਲੱਗ ਪਏ।
ਨਹੀਂ, ਵਿੱਚ ਵੀ ਬੋਲਦਾ ਰਿਹਾ, ਲੇਕਿਨ ਉਹਨਾਂ ਹੁਣ ਤੁਹਾਡੇ ਨਾਲ ਗੱਲ ਕਰਦਾ, ਤੁਸੀਂ ਮੇਰੀ ਗੱਲ ਨਹੀਂ ਜੇ ਸੁਣਦੇ ਤੇ ਫਿਰ ਗੱਲ ਤਾਂ ਕਿਤੇ ਨਾ ਕਿਤੇ ਸੁਣਾਉਣੀ ਪੈਂਦੀ, ਫਿਰ ਇਹਨਾਂ ਨੂੰ ਬਾਹਰ ਆਣ ਕੇ ਸੁਣਾਉਣੀ ਪਈ ਹੁਣ। ਤੇ ਉਹ ਗੱਲਾਂ ਦੀ ਗਲਤੀਆਂ ਦੀ ਇਹ ਜਿਹੜੀ ਹੈ ਇੱਥੇ ਮਾਫੀ ਮੰਗਣ ਵਾਸਤੇ, ਖਿਮਾ ਜਾਚਨਾ ਕਰਨ ਵਾਸਤੇ ਨੀਵੇਂ ਹੋ ਕੇ ਲੀਡਰਸ਼ਿਪ ਆਈ ਵੀ ਸਾਥੋਂ ਗਲਤੀਆਂ ਹੋਈਆਂ।
ਕਿਹੜੀ ਕਿਹੜੀ ਗਲਤੀਆਂ ਹੋਈਆਂ ਤੁਸੀਂ ਸਮਝਦੇ ਹੋ?
ਉਹ ਸਾਰਾ ਚਿੱਠਾ ਲਿਖਤਾ ਤੁਹਾਨੂੰ ਹੁਣੇ ਦੇ ਦਿੰਦੇ ਆ।
ਉਸ ਵੇਲੇ ਇੱਕ ਸਿੰਘ ਸਾਹਿਬ ਵੀ ਸੀਗੇ, ਉਹਨਾਂ ਦਾ ਅਹਿਮ ਰੋਲ ਸੀਗਾ ਕਿ
ਸਿੰਘ ਸਾਹਿਬ ਨੂੰ ਵੀ ਇੱਥੇ ਪੇਸ਼ ਹੋਣਾ ਚਾਹੀਦਾ, ਇਹ ਮੇਰੀ ਮੰਗ ਆ, ਸਿੰਘ ਸਾਹਿਬ ਨੂੰ ਵੀ ਇੱਥੇ ਪੇਸ਼ ਕਰੋ, ਉਹਨੂੰ ਪੁੱਛੋ ਵੀ ਕਿਹਨੇ ਕਿਹਾ ਸੀ ਉਹਨਾਂ ਨੂੰ ਰਾਮ ਰਹੀਮ ਨੂੰ ਮਾਫੀ ਦੇਣ ਵਾਸਤੇ, ਕਿ ਕਿਹਾ ਸੀ, ਉਹਨਾਂ ਨੂੰ ਪੁੱਛਣਾ ਚਾਹੀਦਾ।
ਪਰ ਭਾਈ ਸਾਹਿਬ ਜੀ, ਅਕਸਰ ਤੁਸੀਂ ਗੱਲਾਂ ਉਠਾਉਂਦੇ ਜੇ, ਮਸਲੇ ਉਠਾਉਂਦੇ ਕੌਮ ਦੇ, ਵੱਖ-ਵੱਖ ਮਸਲੇ ਚੱਕਦੇ ਹੋ ਟਾਈਮ ਟੂ ਟਾਈਮ, ਪਰ ਇਹ ਲੱਗਦਾ ਨਹੀਂ ਕਿ ਕਾਫੀ ਸਮਾਂ ਹੋ ਗਿਆ ਪਹਿਲਾਂ ਵੀ ਇਹ ਚੀਜ਼ ਦਾ?
ਕਦੇ ਵੀ ਕੋਈ ਦੇਰ ਨਹੀਂ ਹੁੰਦੀ, ਜਦੋਂ ਜਾਗੇ ਉਦੋਂ ਸਵੇਰਾ, ਕਦੀ ਕੋਈ ਕਿਸੇ ਗੱਲ ਦੀ ਦੇਰ ਨਹੀਂ ਹੁੰਦੀ, ਕਿਉਂਕਿ ਇੱਥੇ ਮਾਫੀ ਜਿਹੜੀ ਆ ਮੰਗਣ ਵਾਲੀ ਗੱਲ ਆ ਨਾ, ਇਹ ਤਾਂ ਸਿੱਖ ਜਦੋਂ ਮਰਜ਼ੀ ਆ ਸਕਦਾ ਹੈ। ਔਰ ਮਾਫੀ ਤਾਂ ਆਪਾਂ ਸਵੇਰੇ ਸ਼ਾਮੀ ਵੀ ਰੋਜ਼ ਗੁਰੂ ਤੋਂ ਮੰਗਦੇ ਆ ਵੀ ਜੇ ਹੱਥੋਂ ਗਲਤੀ ਹੋ ਗਈ ਆ, ਲੇਕਿਨ ਇਹ ਗਲਤੀਆਂ ਬਲੰਡਰ ਵੱਡੀਆਂ ਹੋਈਆਂ, ਉਹਦੇ ਕਰਕੇ ਅਕਾਲ ਤਖਤ ਸਾਹਿਬ ਤੇ ਨੀਵੇਂ ਹੋ ਗਿਆ ਜੇ ਇਹ ਲੀਡਰਸ਼ਿਪ ਆਈ ਹੈ, ਨੀਵੇਂ ਹੋ ਗਏ, ਇਹ ਕੋਈ ਚੜ੍ਹ ਕੇ ਨਹੀਂ ਆਈ, ਇਹ ਨਿਮਰਤਾ ਸਹਿਤ ਆਈ ਆ।
ਭਾਈ ਸਾਹਿਬ ਜੀ, ਇੱਕ ਵਾਰੀ ਸੁਖਬੀਰ ਸਿੰਘ ਬਾਦਲ ਹੋਣਾ ਨੇ ਵੀ ਮਾਫੀ ਮੰਗੀ ਸੀਗੀ ਇੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਕਹਿੰਦੇ ਸੀ ਕਿ ਮੇਰੇ ਕੋਲ ਗਲਤੀਆਂ ਹੋਈਆਂ ਤਾਂ ਮੈਨੂੰ ਮਾਫ ਕਰ।
ਨਹੀਂ, ਉਹ ਵਿਧੀ ਵਿਧਾਨ ਦੇ ਨਾਲ ਨਹੀਂ, ਉਹ ਅਕਾਲ ਤਖਤ ਦੇ ਮਗਰਲੇ ਪਾਸੇ ਖਲੋ ਕੇ ਆਖਿਆ ਵੀ ਜੇ ਗਲਤੀ ਹੋਈ ਤਾਂ ਗਲਤੀਆਂ ਤਾਂ ਹੋਈਆਂ, ਵਿਧੀ ਵਿਧਾਨ ਨਾਲ ਅਕਾਲ ਤਖਤ ਸਾਹਿਬ ਨੂੰ ਅੱਜ ਵਾਂਗੂ ਚਿੱਠਾ ਦਿੰਦੇ ਵੀ ਸਾਥੋਂ ਆ ਗਲਤੀਆਂ ਹੋ ਗਈਆਂ ਨੇ, ਤੇ ਅਕਾਲ ਤਖਤ ਸਾਹਿਬ ਦੇ ਪੰਜ ਜਥੇਦਾਰ ਇਕੱਠੇ ਹੋ ਗਏ ਤੇ ਉਹ ਫਿਰ ਬਾਅਦ ਚ ਸੱਦਦੇ ਤੇ ਸੱਦ ਤੇ ਫਿਰ ਅਕਾਲ ਤਖਤ ਸਾਹਿਬ ਦੀ ਫਜ਼ੀਲ ਤੇ ਖਲੋ ਕੇ ਫਿਰ ਉਹ ਸਾਰਿਆਂ ਨੂੰ ਆਂਹਦੇ ਵੀ ਗਲਤੀਆਂ ਹੋਈਆਂ ਨੇ, ਉਹ ਕਨਫੈਸ ਕਰਦੇ, ਫਿਰ ਉਹ ਧਾਰਮਿਕ ਸਜ਼ਾ ਲਾਉਂਦੇ। ਉਹ ਆਪਾਂ ਵਿਧੀ ਵਿਧਾਨ ਜਿਹੜਾ ਅਕਾਲ ਤਖਤ ਸਾਹਿਬ ਦਾ, ਇਹ ਤਾਂ ਉਹਨੂੰ ਵੀ ਤੋੜਨ ਵਾਲੀ ਗੱਲ ਸੀ ਜਿਹੜੀ ਪਿਛਲੇ ਪਾਸੇ ਮਾਫੀ ਮੰਗੀ ਹੈ।
ਹੁਣ ਤੁਸੀਂ ਕਿਹਨੂੰ ਪ੍ਰਧਾਨ ਦੇਖਣਾ ਚਾਹੁੰਦੇ ਹੋ ਜੇ ਸੁਖਬੀਰ ਬਾਦਲ ਦੀ ਪ੍ਰਧਾਨਗੀ ਨਹੀਂ ਮਨਜ਼ੂਰ ਤੇ?
ਅਸੀਂ ਕਿਸੇ ਨੂੰ ਨਹੀਂ, ਅਸੀਂ ਪੰਜ ਪ੍ਰਧਾਨੀ ਚਾਹੁੰਦੇ, Collective Leadership ਚਾਹੁੰਦੇ ਆ, ਇਕੱਲੇ ਨੂੰ ਕਿਸੇ ਨੂੰ ਕੋਈ ਅਧਿਕਾਰ ਨਹੀਂ ਦੇਣਾ ਚਾਹੁੰਦੇ ਜਿਹੜਾ ਕੋਈ ਕੱਲ ਨੂੰ ਫੇਰ ਗਲਤੀ ਕਰੇ, ਉਹ ਅਗਲੀਆਂ ਗਲਤੀਆਂ ਨਹੀਂ ਕਰਨੀ ਚਾਹੁੰਦੇ।
ਪਰ ਮਾਝੇ ਦੇ
ਪੰਜ ਪੰਜ ਪ੍ਰਧਾਨੀ ਬਣਾਉਣੀ ਚਾਹੁੰਦੇ, ਪੰਜ।
ਪਰ ਮਾਝੇ ਦੇ ਜਰਨੈਲ ਵੀ ਨੇ ਜਾਂ ਬੀਬਾ ਜੀ,
ਨਹੀਂ ਨਹੀਂ, ਇਹ ਇਹਦੇ ਬਾਰੇ ਮੈਂ ਨਹੀਂ ਕੁਝ ਨਹੀਂ ਕਹਿਣਾ। ਜਰਨੈਲ ਕੇਵਲ ਤੇ ਕੇਵਲ ਗੁਰੂ ਰਾਮਦਾਸ ਸਾਹਿਬ ਆ ਤੇ ਗੁਰੂ ਹਰਗੋਬਿੰਦ ਸਾਹਿਬ ਆ, ਹੋਰ ਸਾਡਾ ਕੋਈ ਜਰਨੈਲ ਨਹੀਂ।
ਲੱਗਦਾ ਸੁਖਬੀਰ ਸਿੰਘ ਬਾਦਲ ਵੀ ਆਉਣਗੇ ਮਾਫੀ ਮੰਗਣ?
ਨਹੀਂ, ਮੈਨੂੰ ਨਹੀਂ ਪਤਾ, ਇਹ ਉਹਨਾਂ ਨੂੰ ਪੁੱਛ ਲਿਓ ਜੀ, ਇਹ ਉਹ ਦੱਸ ਸਕਦੇ ਆ ਕਿ ਉਹਨਾਂ ਆਉਣਾ ਕਿ ਨਹੀਂ ਆਉਣਾ। ਅਸੀਂ ਤਾਂ ਨੇ ਉਹ ਵੀ ਉਹ ਸਗੋਂ ਅਸੀਂ ਤਾਂ ਪੰਜ ਸਾਲ ਪਹਿਲਾਂ ਉਹਨਾਂ ਨੂੰ ਕਹਿੰਦੇ ਰਹੇ, ਜਦੋਂ ਮੇਰੇ ਘਰ ਗਏ ਸੀ ਉਦੋਂ ਵੀ ਇਹ ਗੱਲ ਹੋਈ ਸੀ, ਮੈਂ ਤੇ ਮੇਰੇ ਘਰਦਿਆਂ ਨੇ ਔਰ ਮੇਰੇ ਆਪਣੇ ਜਿਹੜੇ ਬੇਟੇ ਕੰਵਰ ਚੜ੍ਹ ਸਿੰਘ, ਤੇ ਅਸੀਂ ਉਦੋਂ ਵੀ ਗੱਲ ਕਹੀ ਵੀ ਮਾਫੀ ਮੰਗ ਲੈਣੀ ਚਾਹੀਦੀ ਆ, ਲੇਕਿਨ ਸਾਡੀ ਗੱਲ ਸੁਣੀ ਨਹੀਂ ਗਈ।
ਮੰਨੇ ਨਹੀਂ, ਉਹ ਗੱਲ ਸੁਣਨਾ ਨਹੀਂ ਚਾਹੁੰਦੇ।
ਤੁਹਾਡੇ ਸਾਹਮਣੇ ਜੇ ਸੁਣਦੇ ਹੁੰਦੇ ਤਾਂ ਫਿਰ ਮਾਫੀ ਮੰਗਦੇ ਨਾ, ਫਿਰ ਅਰਸ਼ ਤੋਂ ਫਰਸ਼ ਤੇ।
ਇਹ ਗਲਤੀਆਂ ਤੇ ਗਲਤੀਆਂ।